ਇਹ ਚਾਰ ਪੈਣਾ ਦਾ ਭਰਾ ਵਾ ਚੋਂ ਪੈਣਾ ਦਾ ਹੋਇਆ ਵਾ ਬੇਟਾ 18 ਸਾਲ ਦਾ ਬੇਟਾ ਵਾ ਕੰਮ ਕਰਦਾ 6 ਮਹੀਨੇ ਕੰਮ ਕੀਤਾ ਬੇਟੇ ਨੇ ਬੜਾ ਸੋਹਣਾ ਕਿ ਮੈਂ ਜਦ ਰੋਟੀ ਖਾਣੀ ਇਹਨੇ ਉਸੇ ਉਲਟੀਆਂ ਕਰੀ ਜਾਣੀਆਂ ਕਿ ਮਤਲਬ ਇਹਨਾਂ ਵੀ ਚੱਕਰ ਆਉਂਦੇ ਆ ਕਦੀ ਮੈਨੂੰ ਆ ਆ ਹੁੰਦਾ ਆ ਹੁੰਦਾ ਫਿਰ ਇਹ ਕਰਕੇ ਫਿਰ ਸਾਲ ਹੋ ਗਿਆ ਬਸ ਇਤਨਾ ਫਿਰ ਦਵਾਈ ਤੁਹਾਨੂੰ ਪਤਾ ਕਦੀ ਕਿਤੇ ਉਹ ਕਦੀ ਕਿਤੇ ਉਹ ਕਦੀ ਕਿਤੇ ਕਰਜਾ ਚੋਚੋ ਕੇ ਬਹੁਤ ਦਵਾਈ ਖਵਾਈ ਆ ਫਿਰ ਮੈਂ ਕਿਹਨੇ ਕਰ ਚੜੂ ਪੋਛਿਆ ਕਰਦੀ ਆ ਉਹਨਾਂ ਦੇ ਬੇਟੇ ਨੇ ਫਿਰ ਟੈਸਟ ਕਰਵਾਏ ਉਹਨਾਂ ਦੱਸਿਆ ਕਿ ਮਤਲਬ ਇਹਦੇ ਦੋਵੇਂ ਕਿਡਨੀਆਂ ਮਤਲਬ ਖਰਾਬ ਹੋ ਚੁੱਕੀਆਂ ਭਾਇ ਤਾਂ ਉਹ 16 ਕੇ ਮਾਂ ਕਿੰਨੀ ਹਾਲ ਮੈਂ ਭਾਈ ਹਰ ਥਾਂ ਬੜੀਆਂ ਅਰਦਾਸਾਂ ਕਰਕੇ ਆਪਣੇ ਬੇਟੇ ਨੂੰ ਲਿਆ ਬਹੁਤ ਅਰਦਾਸਾਂ ਕਰ ਕਰਕੇ ਤੇ ਪਰ ਹੁਣ ਬਹੁਤ ਦੁੱਖ ਲਾਦਾ ਕਿ ਮਾਂ ਨੂੰ ਬੜੀਆਂ ਮੇਰੀਆਂ ਆਸਾਂ ਵੀ ਮੇਰਾ ਬੇਟਾ ਵੱਡਾ ਹੋਊਗਾ ਮੋਟਰਸਾਈਕਲ ਲਾਊਗਾ ਆ ਲਾਊ ਆ ਲਾਊਗਾ ਤਰ ਬਤਾ ਕੇ ਇਹ ਰਕੇ ਇਹਦੇ ਮਾਰ ਚੱਟ ਛਵੀ

ਕਿ ਮੈਂ ਆ ਬੇਟੇ ਦੀ ਮਾਂ ਆ ਤੇ ਮੈਂ ਗੁਰਦਾ ਚਲ ਦੇ ਦੂੰਗੀ ਆਪਣਾ ਪਰ ਫਿਰ ਵੀ ਡਾਕਟਰਾਂ ਨੇ ਗਿਆ 7-8 ਲੱਖ ਰੁਪਇਆ ਲੱਗ ਸਕਦਾ ਖਰਚਾ ਬਹੁਤ ਜ਼ਿਆਦਾ ਤੇ ਮਾਂ ਬੇਵਸ ਮਾਂ ਕੋ ਕੋਈ ਪੈਸਾ ਨਹੀਂ ਵੀਰ ਜੀ ਕਹੇ ਰੋਟੀ ਵੀ ਨਹੀਂ ਪੱਕਦੀ ਹੋ ਸਾਡੇ ਘਰ ਵਿੱਚ ਕਈ ਭਾਜੀ ਜਗਾ ਕਰੇ ਫਰਾਜੀ ਵੀ ਆ ਗਈ ਸੀ ਕੀ ਮਤਲਬ ਇਤਨਾ ਨਵਾਰੀ ਵੇ ਗਈ ਓਹੀ ਵੇਤ ਫਿਰ ਕਦੀ ਕਦੀ ਕੋਠੀਆਂ ਚ ਪੈਸੇ ਮੰਗ ਕੇ ਲਿਆਉਂਦੀ ਮੈਂ ਆਪਣੇ ਬੇਟੇ ਦੇ ਇਲਾਜ ਲਈ ਕਦੀ ਮੈਂ ਗੁਰਦੁਆਰੇ ਪੈਸੇ ਮੰਗ ਕੇ ਲਿਆਉਂਦੀ ਆ ਇਤਨਾ ਵੀ ਥੋੜੇ ਵਰਜਨ ਹੋਏ ਇਲਾਜ ਕਰਾ ਹੁਣ ਮਤਲਬ ਨਾ ਪੈਸਾ ਬਹੁਤ ਜ਼ਿਆਦਾ ਮੰਗਿਆ ਹੁਣ ਮੇਰੇ ਕੋ ਪਾਜੀ ਪੈਸਾ ਨਹੀਂ ਜੋ ਹੈਗਾ ਤੇ ਸਾਡੀ ਪਾਜੀ ਇਹੋ ਹੱਥ ਜੋੜ ਕੇ ਬੇਨਤੀ ਆ ਸਾਰੇ ਵੀਰਾਂ ਭਰਾਵਾਂ ਗਾੜੀ ਫਿਰ ਚਲੋ ਜੋ ਵੀ ਮਦਦ ਹੋ ਸਕਦੀ ਕਰੋ ਵੀ ਇਹ ਸਸਿਕਾ ਦੋਸਤੋ ਮੈਂ ਆ ਤੁਹਾਡਾ ਦੋਸਤ ਹਰਜੀਤ ਸਿੰਘ ਅਰੇਵਾਲ ਤਸਵੀਰਾਂ ਮਖਾਵਾਂਗੇ ਤੁਹਾਨੂੰ ਅੱਜ ਉਸ ਪਰਿਵਾਰ ਦੀਆਂ ਜਿਹੜੇ ਪਰਿਵਾਰ ਵਿੱਚ ਕਿਸੇ ਵਕਤ ਹਸਤਾਖੇੜ ਦਾ ਪਰਿਵਾਰ ਸੀ ਪਰ ਲੱਗਦਾ ਹੈ ਕਿ ਇਸ ਪਰਿਵਾਰ ਨੂੰ ਕਿਤੇ ਨજર ਲੱਗੀ ਹੈ ਇਸ ਪਰਿਵਾਰ ਨੂੰ ਕਿਸੇ ਦੀ ਅਤੇ ਚਾਰਾ ਭੈਣਾਂ ਦਾ ਕੱਲਾ ਕੱਲਾ ਭਰਾ ਜਿਸ ਦਾ ਗੁਰਪ੍ਰੀਤ ਆ ਉਸ ਨੂੰ ਬੀਪੀ ਬਦਨ ਨਾਲ ਉਸਦੀਆਂ ਜਿਹੜੀਆਂ ਦੋਵੇਂ ਕਿੰਨੀਆਂ ਖਰਾਬ ਉੱਛ ਗਈਆਂ ਨੇ ਤਾਂ ਸਭ ਤੋਂ ਪਹਿਲਾਂ ਤਾਂ ਤਸਵੀਰਾਂ ਮਖਾਵਾਂਗੇ ਉਸ ਘਰ ਦੀਆਂ ਇੱਕੋ ਕਮਰੇ ਵਿੱਚ ਸਾਰਾ ਪਰਿਵਾਰ ਰਹਿੰਦਾ ਨੇ ਘਰ ਦੇ ਹਾਲਾਤ ਕੀ ਨੇ ਘਰ 'ਚ ਗਰੀਬੀ ਆ ਅਤੇ ਗਰੀਬੀ ਦੇ ਨਾਲ-ਨਾਲ ਘਰ 'ਚ ਬਿਮਾਰੀ ਨੇ ਵੀ ਜਿਹੜਾ ਘੇਰਾ ਪਾ ਲਿਆ ਤੁਸੀਂ ਦੇਖ ਸਕਦੇ ਹੋ ਇਹ ਉਹ ਮਾਂ ਆ ਬੇਬਸ ਜਿਹੜੇ ਆਪਣੇ ਪੁੱਤ ਦੇ ਇਲਾਜ ਵਾਸਤੇ ਤੁਹਾਡੀ ਗਾੜੀ ਹੱਥ ਜੋੜਦੀ ਆ ਤੁਹਾਡੀ ਗਾੜੀ ਅਰਜ਼ਾ ਕਰਦੀ ਆ ਕਿ ਉਹ ਉਸਦੇ ਪੁੱਤ ਦਾ ਇਲਾਜ ਕਰਾਇਆ ਜਾਵੇ ਤਾਂ ਜੋ ਕਿਸੇ ਦਾ ਜਿਹੜਾ ਪੁੱਤ ਦਾ ਜੀ ਜਾਨ ਬਚ ਸਕੇ ਗੱਲਬਾਤ ਕਰਾਂਗੇ ਉਸ ਭੈਣ ਦੇ ਨਾਲ ਵੀ ਹਾਂਜੀ ਭਾਜੀ ਕੀ ਨਾਮ ਤੁਹਾਡਾ ਹਾਂਜੀ ਭਾਜੀ ਮੇਰਾ ਨਾਮ ਹੈਗਾ ਰਾਜਵਿੰਦਰ ਜੀ ਰਾਜਵਿੰਦਰ ਜੀ ਹੋਇਆ ਕੀ ਸੀ ਤੁਹਾਡੇ ਬੇਟੇ ਦਾ ਤੇ ਕਿਹਦਾ ਜੀ ਦੋਵੇਂ ਕਿੰਡੀਆਂ ਖਰਾਬ ਹੋ ਗਈਆਂ ਤੇ ਦਸ਼ਕਾ ਨੂੰ ਸਾਝਾ ਕਰ ਦਿਓ ਤੇ ਨਾਂ ਕੀ ਹੈ ਬੇਟੇ ਦਾ ਪਾਜ ਬੇਟਾ ਨਾਗਾ ਗੁਰਪ੍ਰੀਤ ਸਿੰਘ ਇਹ ਚਾਰ ਪਹਿਣਾ ਦਾ ਭਰਾ ਵਾ ਚੋਂ ਪਹਿਣਾ ਦਾ ਹੋਇਆ ਵਾ ਬੇਟਾ 18 ਸਾਲ ਦਾ ਬੇਟਾ ਵਾ ਕੰਮ ਕਰਦਾ 6 ਮਹੀਨੇ ਕੰਮ ਕੀਤਾ ਬੇਡੇ ਨੇ ਬੜਾ ਸੋਹਣਾ ਬਾਦਾਂ ਦਾ ਬੀਪੀ ਵਧਨ ਦੇ ਪਿਆ 200 200 250 ਬੀਪੀ ਵਧਨ ਦਾ ਕਿ ਬੇਡੇ ਨੇ ਚਲੋ ਦਵਾਈ ਤਾਂ ਪਤਾ ਕੋਈ ਮਾਂ ਜਾਂ ਥੋੜਾ ਦੁੱਖ ਤਾਂ ਦਵਾਈ ਲੈ ਕੇ ਦੇ ਦਿੰਦੀ ਆ ਤੇ ਦਵਾਈ ਲੈ ਕੇ ਦਿੰਦੇ ਰਹਿਆ ਪਰ ਫਿਰ ਵੀ ਨਹੀਂ ਫਿਰ ਦੁੱਖ ਵਾਦਾ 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 ਆ ਰਿਹਾ ਫਿਰ ਮੈਂ ਕਿਹਦੇ ਕਰੇ ਝਾੜੂ ਪੋਚਿਆ ਕਰਦੀ ਆ ਉਹਨਾਂ ਦੇ ਬੇਟੇ ਨੇ ਫਿਰ ਟੈਕਸਟ ਕਰਵਾਏ ਉਹਨਾਂ ਦੱਸਿਆ ਕਿ ਮਤਲਬ ਇਹਦੇ ਦੋਵੇਂ ਕਿਡਨੀਆਂ ਮਤਲਬ ਖਰਾਬ ਹੋ ਚੁੱਕੀਆਂ ਵਾ ਫਿਰ ਇਹਨਸੋ ਵੀ ਪਹਿਨੀ ਤੁਹਾਨੂੰ ਕਦੋਂ ਪਤਾ ਲੱਗਾ ਵੀ ਗੁਰਪੀ ਦੀ ਦੋਵੇਂ ਕਿਡੀਆਂ ਖਰਾਬ ਹੋ ਚੁੱਕੀਆਂ ਨੇ ਇਹ ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ ਕੋਈ ਉਲਟੀਆਂ ਆ ਰਹੀਆਂ ਸੀ ਜਾਂ ਰੋਟੀ ਪਾਣੀ ਬਾਹਰ ਰੱਖੋ ਕਰ ਦਿੱਤਾ ਸੀ ਤੁਹਾਨੂੰ ਕਿਦੋਂ ਪਤਾ ਲੱਗਾ ਇਸ ਬਾਰੇ ਇਹ ਪਾਜੀ ਇਹਨਾਂ ਉਲਟੀਆਂ ਆਉਂਦੀਆਂ ਨਹੀਂ ਹਰਦੇ ਬਹੁਤ ਜ਼ਿਆਦਾ ਉਲਟੀਆਂ ਆਉਂਦੀਆਂ ਨੇ ਕਿ ਮੈਂ ਜਦ ਰੋਟੀ ਖਾਣੀ ਇਹਨੇ ਉਸੇ ਨਾਲ ਉਲਟੀਆਂ ਕਰੀ ਜਾਂਦੀਆਂ ਕਿ ਮਤਲਬ ਇਹਨਾਂ ਵੀ ਚੱਕਰ ਆਉਂਦੇ ਆ ਕਦੀ ਮੈਨੂੰ ਆ ਆ ਹੁੰਦਾ ਆ ਆ ਹੁੰਦਾ ਫਿਰ ਇਹ ਕਰਕੇ ਫਿਰ ਸਾਲ ਹੋ ਗਿਆ ਬਸ ਇਤਨਾ ਫਿਰ ਦਵਾਈ ਤੁਹਾਨੂੰ ਪਤਾ ਕਦੀ ਕਿਤੇ ਉਹ ਕਦੀ ਕਿਤੇ ਉਹ ਕਦੀ ਕਿਤੇ ਖਰਜਾ ਚੋਚੋ ਕੇ ਬਹੁਤ ਦਵਾਈ ਖਵਾਈ ਆ ਕਦੀ ਹਰ ਤਾਂ ਹਸ ਹਸ ਖੜਿਆ ਵਾ ਸਰਕਾਰੀ ਹਸਪਤਾਲ ਜੇ ਪਰ ਇਹਨਾਂ ਸਜਥੋ ਜਥੋ ਤਰ ਬਰਾ ਮਾ ਪਏ ਕੋ ਲਾਜੋ ਸਹਾਇਤਾ ਕਰਵਾਇਆ ਵਾ ਪਰ ਅੱਜ ਐ ਵਕਤ ਕੋਈ ਪਹਿਹਾਨੀ ਹਾੜੇ ਕੋ ਪਾਜੀ ਹੈ ਹਾ ਹੁਣ ਬੇਟੇ ਦਾ ਇਲਾਜ ਕਰਾਉਣ ਵਾਸਤੇ ਫਿਰ ਡਾਕਟਰਾਂ ਨੇ ਬਹੁਤ ਪੈਸਾ ਮੰਗਿਆ ਹੁਣ ਕਹਿੰਦੇ ਪਹਿਲੀ ਇਲਾਜ ਵਾਸਤੇ ਕਿਹੜੇ ਕਿਹੜੇ ਹਸਪਤਾਲਾਂ ਦੇ ਗਏ ਜੇ ਹੁਣ ਤੱਕ ਕਿੰਨੇ ਰੁਪਏ ਲੱਗੇ ਨੇ ਤੇ ਡਾਕਟਰਾਂ ਲੋਕ ਕੀ ਕਿਹਾ ਗਿਆ ਵੀ ਇਸ ਨੂੰ ਜਾਨ ਬਚਾਈ ਜਾ ਸਕਦੀ ਆ ਕਿੰਨੇ ਕੇ ਪੈਸੇ ਲੱਗਣਗੇ ਜਿਹੜੇ ਤੁਹਾਡੇ ਕੋ ਨਹੀਂ ਹੈਗੇ ਦਰਸ਼ਕਾਂ ਜੀ ਹੁਣ ਸਾਡੇ ਕਰਦੇ ਗੱਲ ਹੋਣ ਪਾਜੀ ਡਾਕਟਰ ਕਹਿੰਦੇ ਆ ਕਿ ਮਤਲਬ ਘੱਟੋ ਘੱਟ 7-8 ਲੱਖ ਰੁਪਇਆ ਲੱਗ ਸਕਦਾ ਹੈ ਮੈਂ ਕਿਵੇਂ ਆ ਬੇਟੇ ਦੀ ਮਾਂ ਆ ਕਿ ਮੈਂ ਗੁਰਦਾ ਚਲੋ ਦੇ ਦੂੰਗੀ ਆਪਣਾ ਪਰ ਫਿਰ ਵੀ ਡਾਕਟਰਾਂ ਨੇ ਕਿਹਾ 7-8 ਲੱਖ ਰੁਪਇਆ ਲੱਗ ਸਕਦਾ ਖਰਚਾ ਬਹੁਤ ਜ਼ਿਆਦਾ ਤੁਹਾਡੀ ਪਾਜੀ ਇਹੋ ਹੱਥ ਜੋੜ ਕੇ ਬੇਨਤੀ ਆ ਸਾਰੇ ਵੀਰਾਂ ਭਰਾਵਾਂ ਗਾੜੀ ਫਿਰ ਚਲੋ ਜੋ ਵੀ ਮਦਦ ਹੋ ਸਕਦੀ ਕਰੋ ਵੀ ਇਹ ਇਹ ਮਾਂ ਬੇਵਸਮਾ ਕੋਈ ਪੈਸਾ ਨਹੀਂ ਵੀਰ ਜੀਗਾ ਕਿਵੇਂ ਰੋਟੀ ਵੀ ਨਹੀਂ ਪੱਕਦੀ ਹੋਣ ਸਾਡੇ ਘਰ ਵਿੱਚ ਇਹੋ ਜਿਹੇ ਹਾਲਾਤ ਬਣ ਚੁੱਕੇ ਜੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਆਪਣੇ ਪੁੱਤ ਦੀਆਂ ਡਾਕਟਰੀ ਪੋਟਾ ਹੈ ਕਿ ਤੁਹਾਡੇ ਸਾਹਮਣੇ ਜਿਹੜੀ ਹੈ ਕਿ ਅਰਜ਼ੀ ਕਰ ਰਹੀ ਹੈ ਮਾਂ ਅਰਦਾਸ ਕਰ ਰਹੀ ਹੈ ਤੁਹਾਡੇ ਗਾੜੀਆਂ ਬੇਨਤੀ ਕਰ ਰਹੀ ਆ ਕਿ ਉਸਦੇ ਪੁੱਤ ਦੇ ਦਾ ਇਲਾਜ ਕਰਾਇਆ ਜਾਵੇ ਤਾਂ ਜੋ ਉਸਦੀ ਪੁੱਤ ਦੀ ਜਾਨ ਬਚ ਸਕੇ ਜਿਵੇਂ ਡਾਕਟਰਾਂ ਨੇ ਕਿਹਾ ਵੀ ਲੱਖਾਂ ਰੁਪਏ ਲੱਗਣੇ ਨੇ ਇਸ ਇਲਾਜ ਵਾਸਤੇ ਪਰ ਡਾਕਟਰਾਂ ਕੋਲ ਜਾਣ ਜੋਗੀ ਇਹਨਾਂ ਪਰਿਵਾਰਕ ਕੋ ਪੈਸੇ ਹੈ ਨਹੀਂ ਆ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਭਾਂਡੇ ਮੰਗਦੀਏ ਕਰਦਾ ਗੁਜਰਾ ਕਰਕੇ ਉੱਥੇ ਜਾ ਕੇ ਫਿਰ ਜਾ ਕੇ ਪਰਿਵਾਰ ਦਾ ਜਿਹੜਾ ਗੁਜਰਾ ਹੁੰਦਾ ਵਾ ਤਿੰਨੇ ਭੈਣਾਂ ਜਿਹੜੀਆਂ ਵਾ ਉਹ ਲੋਕਾਂ ਦੇ ਘਰਾਂ 'ਚ ਕੰਮ ਕਰਦੀਆਂ ਨੇ ਅਤੇ ਫਿਰ ਆ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਦਾ ਵਾ ਅਤੇ ਬੜੀਆਂ ਆਸਾਂ ਮਰੀਦਾ ਆਸਾਂ ਸੀ ਇਸ ਪਰਿਵਾਰ ਨੂੰ ਆਪਣੇ ਪੁੱਤ ਤੋਂ ਵੀ ਵੱਡਿਆ ਹੋਊਗਾ ਤੇ ਸਾਡੇ ਹੱਥ ਨਾਲ ਸਾਡੇ ਨਾਲ ਕੰਮਕਾਰ ਵਿੱਚ ਹੱਥ ਮਟਾਊਗਾ ਪਰ ਉਹਨਾਂ ਨੂੰ ਕੀ ਪਤਾ ਸੀ ਵੀ ਇਸ ਪਰਿਵਾਰ ਨੂੰ ਨજર ਲੱਗ ਜੂਗੀ ਇਸ ਪਰਿਵਾਰ ਤੇ ਮਾੜਾ ਸਮਾਜ ਜੂਗਾ ਮੈਨੂੰ ਐਸੋ ਵੀ ਕਿੰਨੀਆਂ ਕਰ ਅਰਦਾਸਾਂ ਦੇ ਨਾਲ ਪੁੱਤ ਲਿਆ ਤੇ ਨਾਲ ਚਾਰਾਂ ਭੈਣਾਂ ਕੁੜੀਆਂ ਤੋਂ ਬਾਅਦ ਫਾਇਤ ਨੂੰ ਪਤਾ ਹਾਰ ਕੇ ਮਾਂ ਕਿੰਨੀ ਆ ਮੈਂ ਭਾਈ ਹਾਰ ਥਾਂ ਬੜੀਆਂ ਅਰਦਾਸਾਂ ਕਰਕੇ ਆਪਣੇ ਬੇਟੇ ਨੂੰ ਲਿਆ ਬਹੁਤ ਅਰਦਾਸਾਂ ਕਰ ਕਰਕੇ ਤੇ ਪਰ ਹੁਣ ਬਹੁਤ ਦੁੱਖ ਲੱਗਦਾ ਕਿ ਮਾਂ ਨੂੰ ਬੜੀਆਂ ਮੇਰੀਆਂ ਆਸਾਂ ਮੇਰੇ ਬੇਟਾ ਵੱਡਾ ਹੋਊਗਾ ਮੋਟਰਸਾਈਕਲ ਲਾਊਗਾ ਆ ਲਾਊ ਆ ਲਾਊਗਾ ਤੇ ਹਨੂ ਕਦੀ ਗਵਾਂਡੇ ਖੜੂ ਕੇ ਦੀ ਕਿਤੇ ਖੜੂਗਾ ਪਰ ਅੱਜ ਆਸਾਂ ਦੇ ਸਾਬਾ ਉਮੀਦਾਂ ਦੇ ਪਾਣੀ ਫੇਰ ਚੁੱਕਿਆ ਵਾ ਆਈ ਹੁਣ ਚਾਹੁੰਦੇ ਆ ਕਿ ਵੈਗ ਰੂਜਾ ਦਾ ਬੇਟਾ ਠੀਕ ਹੋ ਜੇ ਫੇਰ ਦੁਬਾਰੇ ਉਹੋ ਹੀ ਆਸਾਂ ਸਾਡੀਆਂ ਜਾਗ ਉਠਣ ਮੇਰੇ ਸੁਪ ਜਦੋਂ ਪੁੱਤ ਵੱਡਾ ਹੋਇਆ ਸੀ ਕਮਾਉਣਾ ਸ਼ੁਰੂ ਕੀਤਾ ਪੁੱਤ ਨੇ ਤੇ ਬੜੀਆਂ ਰੀਝਾਂ ਸੀ ਮਾਂ ਚ ਵੀ ਘਰ ਦੀ ਉਹ ਚੀਜ਼ ਬਣਾਉਂਗਾ ਘਰ ਦੀ ਉਹ ਚੀਜ਼ ਬਣਾਉਂਗਾ ਕਿਹੜੀ ਕਿਹੜੀ ਰੀਝਾਂ ਸੀ ਜਿਹੜੀਆਂ ਪੁੱਤ ਨੇ ਘਰ ਚ ਬਣਾਈਆਂ ਚੀਜ਼ਾਂ ਬਣਾਈਆਂ ਸੀ ਇਹਦੇ ਸਪਾਜੀ ਬੇਟੇ ਨੇ ਮਤਲਬ 6 ਮਹੀਨੇ 6 ਮਹੀਨੇ ਬੇਟੇ ਨੇ ਕੰਮ ਕੀਤਾ ਵਾ ਕੰਮ ਕਰਕੇ ਬੇਟੇ ਨੇ ਇੱਕ ਨਵੈਟਰ ਲਿਆ ਵਾ ਹਾਂਜੀ ਬਹੁਤ ਰੀਝਾਂ ਬੇਟੇ ਨੂੰ ਕਿ ਮੈਂ ਆ ਵੀ ਚੀਜ਼ ਲਾਉਂਗਾ ਆ ਵੀ ਚੀਜ਼ ਲਾਉਂਗਾ ਕਿ ਮੈਂ ਆਪਣੀ ਭਾਣਾ ਦਾ ਵਿਆਹ ਵੀ ਕਰੂੰਗਾ ਉਹਨਾਂ ਦੇ ਸਹੁਰੇ ਵੀ ਜਾਇਆ ਕਰੂੰਗਾ ਹਜ ਇਹ ਹੱਥ ਜੋੜ ਕੇ ਬੇਨਤੀ ਕਿ ਵੀਰ ਭਰਾ ਜਿਹੜੇ ਕੋ ਲਾਜ ਲਈ ਪੈਸਾ ਨਹੀਂ ਹੈਗਾ ਹੱਥ ਜੋੜ ਕੇ ਬੇਂਦੀ ਜੋ ਵੀ ਤੁਸੀਂ ਹੋ ਸਕਦਾ ਮਦਦ ਕਰੋ ਇਹ ਮਾਂ ਦੀ ਜਰੂਰ ਮਦਦ ਕਰੋ ਵੀਰਾਂ ਭਰਾਵਾਂ ਗੜੀ ਬਸ ਇਹੀ ਬੇਤੀ ਹੱਥ ਜੋੜ ਕੇ ਮਾਂ ਦੀ ਜਿਵੇਂ ਇਸ ਤੋਂ ਪਹਿਂਦੀ ਹੁਣ ਤੱਕ ਘਰ ਦਾ ਕਿਹੜਾ ਕਿਹੜਾ ਸਮਾਨ ਤੁਸੀਂ ਵੇਚ ਚੁੱਕੇ ਹੋ ਬੇਟੇ ਦੇ ਲਾਜ ਵਾਸਤੇ ਜੋ ਡਾਕਟਰਾਂ ਕੋਲ ਜਾਂਦੇ ਹੋ ਡਾਕਟਰ ਫਿਰ ਕਿੰਨੇ ਕੁ ਲੱਖ ਰੁਪਏ ਦੱਸਦੇ ਨੇ ਵੀ ਲੱਖਾਂ ਰੁਪਏ ਕਿੰਨੇ ਚਾਹੀਦੇ ਨੇ ਬੇਟੇ ਦੇ ਲਾਜ ਵਾਸਤੇ ਜਾ ਕੇ ਤੇ ਘਰ ਦਾ ਕਿਹੜਾ ਕਿਹੜਾ ਸਮਾਨ ਵੇਚਤਾ ਤੁਸੀਂ ਨਾ ਹਾਈ ਭਾਜੀ ਅੱਗਾ ਘਰੇ ਫਰਾਜੀ ਵੀ ਆ ਗਈ ਸੀ ਕੀ ਮਤਲਬ ਇਸ ਤਰ੍ਹਾਂ ਲਵਾਰੀ ਵੇ ਗਈ ਉਹ ਵੀ ਵੇਚੀ ਫਿਰ ਕਦੀ ਕਰੀ ਕੋਠੀਆਂ ਚ ਪੈਸੇ ਵਾਂ ਕੇ ਲਿਆਉਂਦੀ ਮੈਂ ਆਪਣੇ ਬੇਟੇ ਦੇ ਲਾਜ ਲਈ ਕਰੀ ਮੈਂ ਗੁਰਦੁਆਰੇ ਪੈਸੇ ਵਾਂ ਕੇ ਲਿਆਉਣੀ ਆ ਇਸ ਤਰ੍ਹਾਂ ਵੀ ਜੇ ਥੋੜੇ ਬੋਝ ਨੇ ਹੋਏ ਲਾਜ ਕਰਾ ਹੁਣ ਮਤਲਬ ਨਾ ਪੈਸਾ ਬਹੁਤ ਜ਼ਿਆਦਾ ਮੰਗਿਆ ਵਾ ਹੁਣ ਮੇਰੇ ਕੋ ਪਾਜੀ ਪੈਸਾ ਨਹੀਂ ਜੋ ਹੈਗਾ ਬਸ ਮੇਰੀ ਇਹੋ ਹੱਥ ਜੋੜ ਕੇ ਬੇਨਤੀ ਆ ਕਿ ਵੀਰ ਭਰਾਓ ਜ਼ਰੂਰ ਮਦਦ ਕਰੋ ਤੇ ਮੈਨੂੰ ਐਸੋ ਵੀ ਕਦੀ ਰੱਬ ਦੇ ਨਾਲ ਵੀ ਕਦੀ ਗੁੱਸਾ ਗਿਲਾ ਹੁੰਦਾ ਕਦੀ ਰੱਬ ਨਾਲ ਇੰਦਾਰਗੀ ਹੁੰਦੀ ਆ ਵੀ ਰੱਬਾ ਜੇ ਕਚਾਰਾ ਭੈਣਾਂ ਤੋਂ ਬਾਅਦ ਪੁੱਤ ਦਿੱਤਾ ਵੀ ਆ ਤੇ ਪੁੱਤ ਦੀ ਲੰਬੀ ਉਮਰ ਦੇਣੀ ਸੀ ਪੁੱਤ ਨੂੰ ਇਸ ਤਰ੍ਹਾਂ ਦੁੱਖ ਕਿਉਂਤਾ ਏਡੀ ਭਿਆਨਕ ਬਿਮਾਰੀ ਕਿਉਂਤੀ ਆ ਕਈ ਰੱਬ ਨਾਲ ਵੀ ਇੰਦਾਰਗੀ ਹੁੰਦੀ ਕਦੀ ਤੁਹਾਨੂੰ ਪਤਾ ਪਾਜੀ ਫਿਰ ਕੇ ਵੇਲੇ ਤੇ ਗੁੱਸਾ ਬੰਦੇ ਨੂੰ ਮਾਣ ਚ ਆ ਜਾਂਦਾ ਜਦੋਂ ਮਾਂ ਇਦਾਂ ਰੋਈ ਨੀ ਦੁਖੀ ਹੁੰਦੀ ਮਾਂ ਏਡੀ ਵੱਡੀ ਬਿਮਾਰੀ ਲਾ ਕੇ ਗਈ ਬੇਟੇ ਨੂੰ ਤੁਹਾਨੂੰ ਪਤਾ ਕਿ ਐ ਨਾ ਕੇ ਵੇਲੇ ਤੇ ਮਾਂ ਤੇ ਢੱਡ ਛਵੀ ਨਿਕਲਦਾ ਗਿਆ ਗੁੱਸਾ ਰਬਵਾਦੇ ਕਿ ਮਹਾਰਾਜ ਤੂੰ ਕੀ ਦੇਣ ਪਿਆ ਜੇ ਬੇਟਾ ਮੇਰੇ ਬੱਚਾ ਦੇਣਾ ਮੈਨੂੰ ਚੰਗਾ ਦੇਂਦਾ ਇਹ ਕਮਾ ਉਹ ਫਿਰ ਤੂੰ ਦੇਂਦਾ ਨਾ ਇੱਕ ਮਾਂ ਕੋਲ ਕਿ ਪੈਸੇ ਵੀ ਨਹੀਂ ਆਗੇ ਬੱਚੇ ਦੇ ਲਾਜਵਾ ਤੇ ਇੱਕ ਐਡੀ ਵੱਡੀ ਬੰਬਾਰੀ ਤੁਸੀਂ ਮਹਾਰਾਜ ਦੇਤੀ ਆ ਤੇ ਮੈਨੂੰ ਇਸੋ ਵੀ ਜਦੋਂ ਗੁਰਪ੍ਰੀਤ ਦਰਦ ਦੇ ਨਾਲ ਤੜਫਦਾ ਰਾਤ ਨੂੰ ਤੇ ਉਸ ਮਾਤਕੀ ਵੀਦਦੀ ਹੋ ਗਈ ਜਿਹੜੀ ਮਾਂ ਨੇ ਬੜੀਆਂ ਲਾਡਾਂ ਦੇ ਨਾਲ ਪੁੱਤ ਪਾਲਿਆ ਬੜੀਆਂ ਅਰਦਾਸਾਂ ਬੇਨਤੀ ਕਰਾਪ ਕੋ ਲਿਆ ਸੀ ਉਸ ਮਾਤਕੀ ਵੀਦਦੀ ਜਦੋਂ ਰਾਤ ਨੂੰ ਕਿਤੇ ਦਰਦ ਵਿੱਚ ਤੜਫਦਾ ਹੋਇਆ ਉਹ ਮਾਂ ਪਾ ਜੀ ਤੁਹਾਨੂੰ ਦੱਸ ਨਹੀਂ ਸਕਦਾ ਤੁਹਾਨੂੰ ਬਤਾ ਉਹ ਮਾਂ ਦੇ ਦਿਲ ਤੇ ਤੇ ਕੀ ਵੇਦੀਏ ਤਾਂ ਬੇਟਾ ਦਾ ਰੋਂਦਾ ਵਾ ਉਹ ਮਾਂ ਕਦੀ ਵੇਖਿਆ ਨਹੀਂ ਜਾਂਦਾ ਉਹ ਮਾਂ ਦੀ ਕਹਿੰਦੇ ਆ ਮੈਂ ਖੁਦ ਮਰ ਜਾ ਮੇਰਾ ਬੇਟਾ ਸਹੀ ਹੋ ਜਾਏ ਮੈਂ ਮਰ ਜਾਵੇਂ ਰੱਬਗਿਰ ਅਰਦਾਸ ਕਰਦੀ ਮਾਂ ਆਜ ਤੂੰ ਮੈਨੂੰ ਦੁੱਖ ਲਾਦਾ ਪਰ ਮੇਰੇ ਬੱਚੇ ਨੂੰ ਕਦੀ ਕੋਸ਼ ਨਾ ਹੁੰਦਾ ਮੇਰਾ ਬੱਚਾ ਤਾਂ ਦਰੁਸਰ ਹੈ ਤਾਂ ਦੁਨੀਆ ਦੇ ਵਿੱਚ ਬਿਲਕੁਲ ਤੁਸੀਂ ਦੇਖ ਸਕਦੇ ਹੋ ਤੁਸੀਂਾਂ ਵਿੱਚ ਇਹ ਜਿਹੜੀ ਮਾਂ ਆ ਰੋ ਰੋ ਕੇ ਆਪਣਾ ਦਰਦ ਬਿਆਨ ਕਰ ਰਹੀ ਆ ਆਪਣੇ ਪੁੱਤ ਦੇ ਇਲਾਜ ਵਾਸਤੇ ਤੁਹਾਡੀ ਗਾੜੀ ਹਾ ਤੁਹਾਡੀ ਆ ਪੀਛ ਦੇ ਪੁੱਤ ਦਾ ਇਲਾਜ ਕਰਾ ਜਾਵੇ ਤਾਂ ਜੋ ਕਿਸ ਦੇ ਪੁੱਤ ਦੀ ਉਮਰ ਲੰਮੀ ਹੋ ਸਕੇ ਤੁਸੀਂ ਦੇਖ ਸਕਦੇ ਹੋ ਵੀ 18 ਸਾਲ ਅਜੇ ਚੜ੍ਹਦੀ ਜਵਾਨੀ ਵਿੱਚ ਇਸ ਦਾ ਪੁੱਤ ਨੇ ਪੈ ਰੱਖਿਆ ਸੀ ਪਰ ਬੀਪੀ ਬਦਨ ਦੇ ਨਾਲ ਉਸ ਦੀਆਂ ਦੋਵੇਂ ਕਿਡਨੀਆਂ ਖਰਾਬ ਹੋ ਚੁੱਕੀਆਂ ਨੇ ਅਤੇ ਬੜੀਆ ਮਾਂ ਚਰੀਜਾ ਸੀ ਵੀ ਵੱਡਾ ਹੋਊਗਾ ਭੈਣਾਂ ਦੇ ਵਿਆਹ ਵੀ ਕਰਨੇ ਨੇ ਭੈਣਾਂ ਦੇ ਸਹੁਰੇ ਵੀ ਜਾਇਆ ਕਰੂਗਾ ਅਤੇ ਆਪਣੇ ਬਾਪ ਦੇ ਨਾਲ ਹੱਥ ਮਟਾਇਆ ਕਰੂਗਾ ਦੋਵੇਂ ਪਿਓ ਪੁੱਤ ਘਰ ਵਿੱਚ ਮਿਹਨਤ ਕਰਿਆ ਕਰਨਗੇ ਅਤੇ ਘਰ ਦੀ ਗਰੀਬੀ ਦੂਰ ਕਰਿਆ ਕਰਨਗੇ ਪਰ ਉਹਨਾਂ ਨੂੰ ਕੀ ਪਤਾ ਸੀ ਵੀ ਕਿਹੜਾ ਸਮਾਂ ਸਾਡੇ ਤੇ ਆ ਜਾਊਗਾ ਕਿਹੜੀ ਸਾਨੂੰ ਨਜ਼ਰ ਲੱਗ ਜੂ ਇਸ ਪਰਿਵਾਰ ਨੂੰ ਅੱਜ ਇਹ ਜਿਹੜੀ ਮਾਂ ਆ ਤੁਹਾਡੀ ਗਾੜੀ ਆਪਣੇ ਪੁੱਤ ਦੀਆਂ ਰਿਪੋਰਟਾਂ ਲੈ ਕੇ ਤੁਹਾਡੀ ਗਾੜੀ ਦਰਦ ਬਿਆਨ ਕਰ ਰਹੀ ਐ ਹੁਣ ਬੋਤਲਾ ਵੀ ਗੱਲਬਾਤ ਕਰਦੇ ਆ ਜਿਹੜਾ ਨੌਜਵਾਨ ਜਿਹੜਾ ਕਿ ਅਜੇ ਜਵਾਨੀ ਵਿੱਚ ਪੈ ਰਿਹਾ ਐ ਇਸ ਵੀਰ ਨੇ ਹਾਂ ਵੀਰ ਕੀ ਨਾਂ ਤੇ ਗੁਰਪ੍ਰੀਤ ਸਿੰਘ ਜੀ ਗੁਰਮੀਤ ਸਿੰਘ ਕੰਮ ਕਰਦੇ ਸ਼ਹਿਰੀ ਕਿੰਨਾ ਕੰਮ ਕਰਦੇ ਜੀ ਤੇ ਬਲੇਸ ਤੋਂ ਕਿ ਤੁਹਾਨੂੰ ਕਦੋਂ ਲੱਗਾ ਪਤਾ ਵੀ ਤੁਹਾਡੀ ਜਿਹੜੀ ਦੋਵੇਂ ਕਿੰਨੇ ਖਰਾਬ ਹੋ ਚੁੱਕੀਆਂ ਇਹ ਬਲੇਵਰ ਲੱਗਾ ਸੀ ਵੀ ਪਹਿਲੇ ਵੀਪੀ ਵਾਦਾ ਰਿਆ ਸੀ 2250 200 200 ਤੇ ਰੋਟੀ ਖਾਣਾ ਨਾ ਤੇ ਉੱਪਰ ਸਾਲਾ ਆਉਂਦੀ ਹੁੰਦੀਆਂ ਬੜੀਆਂ ਤੇ ਰੋਟੀ ਪੱਜਦੀ ਨਹੀਂ ਹੁੰਦੀ ਇਹ ਤੇ ਡਾਕਟਰਾਂ ਨੇ ਰੈਸਟ ਕਰਾਏ ਸੀ ਵੀ ਉਹਨਾਂ ਦੇ ਵੀ ਤੁਹਾਡੇ ਗੁਰਦੇ ਦੀ ਪ੍ਰੋਬਲਮ ਹੈ ਤੇ ਹੁਣ ਤਾਂ ਕਿੱਥੇ ਕੋਈ ਇਲਾਜ ਦਾ ਚ ਕੋਈ ਕਿਨੇ ਪੈ ਲੱਗੇ ਬੜੇ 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 ਪੈਸੇ ਲਾ ਸਕਦੇ ਤੇ ਹੋਰ ਆਦੇ ਕੋਈ 1 ਰੁਪਿਆ ਨਹੀਂ ਹੈਗਾ ਤੱਕ ਲਾਜ ਗਰੋਲੀ ਜਿੰਨੇ ਵੀ ਮਜਦ ਹੋ ਜਾਂਦੀ ਆ ਵੀਰ ਭਰਾਵੋ ਕਰੋ ਠੀਕ ਹੈ ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਇਹ ਜਿਹੜਾ ਗੁਰਪ੍ਰੀਤ ਆ ਇਹ ਵੀ ਤੁਹਾਡੀ ਗਾੜੀ ਹੱਥ ਹਟ ਰਿਹਾ ਤੁਹਾਡੀ ਗਾੜੀ ਬੇਨਤੀਆਂ ਕਰ ਰਿਹਾ ਵੀ ਉਸ ਦੀ ਮਦਦ ਕੀਤੀ ਜਾਵੇ ਤਾਂ ਜੋ ਕਿ ਉਸ ਦਾ ਇਲਾਜ ਹੋ ਸਕੇ ਤੇ ਹੁਣ ਗੱਲਬਾਤ ਕਰਾਂਗੇ ਤਾਈ ਜੀ ਜਿਹੜੇ ਕਿ ਉਹਨਾਂ ਦੇ ਲਾਗੇ ਰਹਿੰਦੇ ਨੇ ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਪੁੱਛਾਂਗੇ ਵੀ ਬੜਾ ਦੁੱਖ ਹੁੰਦਾ ਚਾਚੇਆਂ ਤਾਈਆਂ ਨੂੰ ਆਪਣੇ ਭਤੀਜਿਆਂ ਦਾ ਮੈਨੂੰ ਅਸੂ ਤੁਸੀਂ ਤਾਈ ਲੱਗਦੇ ਹੋ ਗੁਰਪ੍ਰੀਤ ਦੇ ਬਚਪਨ ਤੋਂ ਤੁਸੀਂ ਦੇਖਿਆ ਘਰ 'ਚ ਕੀ ਹਾਲਾਤ ਸੀ ਕਿੰਨਾ ਇੱਕ ਪਰਿਵਾਰ ਜਿਹੜਾ ਗਰੀਬੀ ਦੇ ਹਾਲਾਤ 'ਚ ਲੰਘਿਆ ਹੈ ਹਾਂਜੀ ਮੈਂ ਮਨਜੀਤ ਕੋਹਰਿਆ ਤਾਇਆ ਹਾਂ ਜੀ ਤੇ ਬਹੁਤ ਗਰੀਬੀ ਵੇਖੀ ਐ ਤੇ ਜੇ ਹੁਣ ਨਿਕਲੀ ਨਿਕਲੀ ਗਰੀਬੀ ਤੇ ਇਹ ਫੇਰ ਪੈ ਗਿਆ ਬਿਮਾਰੋਚਾਰਾ ਬਹੁਤ ਹਸਪਤਾਲਾਂ ਚ ird ਗਿਆ ਪਹਿਲਾਂ ਵੀ ਤੇ ਹੁਣ ਵੀ ਤੇ ਜਿਹਨੇ ਤਿਆਰ ਹੋਇਆ ਯਾ ਮਾੜਾ ਮੋਟਾ ਜਿਹਾ ਕੰਮ ਕਰਨ ਵਾਸਤੇ ਤੇ ਫੇਰ ਇਹਨੂੰ ਪਤਾ ਨਹੀਂ ਨਜ਼ਰ ਹੀ ਲੱਗ ਗਈ ਜਿestrave ਹੁੰਦਾ ਮੈਨੂੰ ਇਸ ਤੋਂ ਵੀ ਤੁਸੀਂ ਲੱਗੇ ਰਹਿੰਦੇ ਹੋ ਜਦੋਂ ਰਾਲ ਬਰਾਤੇ ਕਦੇ ਗੁਰਪੀ ਨੂੰ ਦਰਦ ਹੁੰਦੀ ਆ ਕਹਿੰਦੇ ਦਰਦ ਨਾਲ ਬਹੁਤ ਤੜਫਦਾ ਵਾ ਆਣ ਗਵਾਂਡ ਤੱਕਵਾਜਾ ਜਾਂਦੀਆਂ ਨੇ ਫਿਰ ਤੁਸੀਂ ਉੱਠ ਕੇ ਆਉਂਦੇ ਹੋਗੇ ਕੀ ਹਾਲਾਤ ਕੀ ਹੁੰਦੇ ਨੇ ਇਸ ਦਰੱਖਾਂ ਨੂੰ ਸਾਂਝਾ ਕਰਦੇ ਹੋ ਜੀ ਹਾਂ ਜੀ ਆਈ ਆਨੇ ਆ ਤੇ ਤੜਫਦਾ ਆ ਫਿਰ ਸਾਰੇ ਘਰ ਨਾਲ ਲਾਉਂਦੇ ਆ ਵੀ ਤੂੰ ਨਾ ਤੜਫ ਕੋਈ ਗੱਲ ਨਹੀਂ ਤੇਰਾ ਇਲਾਜ ਕਰਾਉਂਦੇ ਆ ਪਰ ਤੇ ਇਸ ਤਰ੍ਹਾਂ ਨਹੀਂ ਕਰੀਦਾ ਦਿਲ ਜੇ ਬਹੁਤਾ ਛੱਡਾਂਗੇ ਤੇ ਫਿਰ ਆਪਾਂ ਜ਼ਿਆਦੇ ਮੰਜੀ ਤੇ ਪਾਵਾਂਗੇ ਇਹ ਵੀ ਐਸੋ ਵੀ ਹਮੇਸ਼ਾ ਕਹਿੰਦੇ ਵੀ ਚਾਚੇ ਤਾਇਆ ਜਾਂ ਮਾਸੀਆ ਮਾਈਆਂ ਨੂੰ ਮਾਮੀਆਂ ਨੂੰ ਬਹੁਤ ਦੁੱਖ ਹੁੰਦਾ ਆਪਣੇ ਪੈਂਪਰਾਵਾਂ ਨਾਲ ਰਿਸ਼ਤੇ ਦਾ ਜਦੋਂ ਇਹ ਬੱਚਾ ਚਾਰ ਭੈਣਾਂ ਕੱਲਾ ਕੱਲਾ ਭਰਾ ਵਾ ਜਦੋਂ ਇਸ ਤਰ੍ਹਾਂ ਇਹ ਦਰਦ ਜਿਹੜੀ ਭਿਆਨਕ ਬਿਮਾਰੀ ਲੱਗੀ ਆ ਜਿੰਨਾ ਦੋਵੇਂ ਕਿੰਨੀ ਖਰਾਬ ਹੋ ਚੁੱਕੀਆਂ ਅਸੀਂ ਦੇਖਿਆ ਇਲਾਜ ਵਾ ਤੁਸੀਂ ਨਾਲਗੇ ਅਸੀਂ ਲੈ ਕੇ ਆਏ ਸੀ ਤੇ ਦਰਸ਼ਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜਿਹੜੇ ਤੁਹਾਨੂੰ ਦਰਸ਼ਕ ਦੇਖੇ ਨੇ ਦਿਸਾ-ਦਿਸਾ ਕੀ ਕਹਿਣਾ ਚਾਹੋਗੇ ਹਾਂਜੀ ਚਾਰ ਭੈਣਾਂ ਜੋ ਇੱਕ ਇੱਕ ਭਰਾ ਜੋ ਤੇ ਚਾਰੇ ਵਿਚਾਰੀਆਂ ਕੰਮ ਕਰਦੀਆਂ ਇੱਕ ਵਿਆਹੀ ਆ ਤੇ ਤੋ ਇਹਨਾਂ ਜਾਂਦੀਆਂ ਜੀ ਕੋਠੀਆਂ 'ਚ ਕੰਮ ਕਰਨ ਤੇ ਜਦੋਂ ਰਾਤ ਭਰਾਤੇ ਦਰਦ ਹੁੰਦੀ ਆ ਫਿਰ ਭੱਜ ਆਈਦਾ ਕੀ ਲਿਜਾ ਗਾਜੋ ਇਹੋ ਵੀ ਸਾਰੇ ਵਿਚਾਰੇ ਬੇਨਤੀ ਕਰਕੇ ਹੱਥ ਜੋੜ ਕੇ ਤੇ ਇਹਨਾਂ ਦੀ ਮਦਦ ਕਰੋ ਠੀਕ ਬਹੁਤ ਧੰਨਵਾਦ ਜੀ ਤੁਸੀਂ ਦੇਖਿਆ ਭੀ ਰਿਸ਼ਤੇਦਾਰ ਭੈਣ ਭਰਾ ਜਿੰਨوں ਵੀ ਪਤਾ ਲੱਗਦਾ ਅਤੇ ਹਰ ਕੋਈ ਇਸ ਮਾੜੇ ਸਮੇਂ ਚ ਦੁੱਖ ਦੀ ਘੜੀ ਵਿੱਚ ਹਰ ਕੋਈ ਸਾਥ ਦਿੰਦਾ ਹਰ ਕੋਈ ਭੈਣ ਭਰਾ ਖੜਦਾ ਵਾਂ ਤੇ ਤੁਹਾਡੇ ਵੀ ਸਾਥ ਦੇ ਲੋੜ ਆ ਤੁਹਾਡੇ ਵੀ ਸਾਥ ਦੇ ਨਾਲ ਤਿਲ ਫੁੱਲ ਸੇਵਾ ਦੇ ਨਾਲ ਇਸ ਪਰਿਵਾਰ ਦਾ ਪੁੱਤ ਵੱਜੂਗਾ ਉਸ ਦਾ ਇਲਾਜ ਹੋ ਜਾਊਗਾ ਸਾਡੀ ਦਸ਼ਕਾਂ ਪੀ ਲਿਆ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ ਤਾਂ ਜੋ ਕਿ ਕਿਸੇ ਸਮਾਜ ਸੇਵੀ ਕੇ ਸੱਜਣਾ ਲੱਗ ਸਕੇ ਤਾਂ ਜੋ ਕਿ ਇਸ ਜਿਹੜੀ ਆ ਇਲਾਜ ਹੋ ਸਕੇ ਤੇ ਗੁਰਪ੍ਰੀਤ ਜੀ ਆਪਣਾ ਤੁਸੀਂ ਐਡਰੈਸ ਵੀ ਦੱਸ ਦਿਓ ਆਪਣਾ ਕਿਸ ਜਗ੍ਹਾ ਤੁਸੀਂ ਰਹਿੰਦੇ ਹੋ ਤੇ ਤੁਹਾਡਾ ਮੋਬਾਈਲ ਨੰਬਰ ਕੀ ਆ ਉਹ ਜਰੂਰ ਸਾਡੇ ਕਰ ਦਿਓ ਜਨਾਲਾ ਰੋਡ ਮੀਰਾਗੜ ਚੌਂਗ ਖੇਰਾਵਾਦ ਕਰਨੋਲਿਆ 87250 9922 87250 9922 ਬਿਲਕੁਲ ਜੀ ਤੁਸੀਂ ਦੇਖਿਆ ਵੀ ਗੁਰਪ੍ਰੀ ਨੇ ਆਪਣਾ ਐਡਰੈਸ ਵੀ ਤੁਹਾਨੂੰ ਦੱਸਤਾ ਆ ਅਜਨਾਲਾ ਰੋਡ ਦੇ ਉੱਤੇ ਖੈਰਾਬਾਦ ਕਲੋਨੀयां ਉੱਥੇ ਰਹਿੰਦਾ ਇਹਦਾ ਪਰਿਵਾਰ ਅਤੇ ਆਪਣਾ ਮੋਬਾਈਲ ਨੰਬਰ ਵੀ ਦੱਸਤਾ ਗੁਰਪ੍ਰੀ ਨੇ ਜੇਕਰ ਕਿਸੇ ਨੇ ਦਾਨੀ ਸੱਜਣ ਨੇ ਮਦਦ ਕਰਨੀ ਹੋਵੇ ਇਸ ਪਰਿਵਾਰ ਦੀ ਅੱਗੇ ਆ ਕੇ ਮਦਦ ਕੀਤੀ ਜਾਵੇ ਤਾਂ ਜੋ ਕੇਸ ਦਾ ਜਿਹੜਾ ਇਲਾਜ ਹੋ ਸਕੇ ਅਤੇ ਇਹ ਹੱਸਦਾ ਵਜਦਾ ਪਰਿਵਾਰ ਇੱਕ ਵਾਰੀ ਫਿਰ ਤੋਂ ਆਪਣੇ ਪਰਿਵਾਰ ਵਿੱਚ ਇਹ ਨੌਜਵਾਨ ਰਹਿ ਸਕੇ ਮੈਨੂੰ ਦਿਓ ਜੀ ਆਤ ਮੈਂ ਤੁਹਾਡਾ ਆਪਣਾ ਹਰਜੀਤ ਕਰੇਵਾਲ ਅੰਮ੍ਰਿਤਸਰ ਤੋਂ